ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਬਜ਼ੁਰਗ ਵੀਰ, ਬੱਚੇ, ਮਾਤਾਵਾਂ, ਭੈਣਾਂ ਇੱਥੇ ਹਾਜ਼ਰੀ ਭਰ ਰਹੇ ਹੋ, ਸਾਰਿਆਂ ਨੂੰ ਜੀਓ ਆਇਆਂ ਆਖਦੇ ਹਾਂ, ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਮੇਰੀ ਅੱਜ ਤੱਕ ਦੀ ਜ਼ਿੰਦਗੀ ਦੇ ਵਿੱਚ ਜਿੰਨੀ ਮੇਰੀ ਉਮਰ ਹੋ ਚੁੱਕੀ ਹੈ, ਮੈਨੂੰ ਨਹੀਂ ਪਤਾ ਹੋਰ ਵੀ ਬੜੇ ਪਰਿਵਾਰ ਹੋਣਗੇ, ਇਦਾਂ ਦੇ ਗੁਰਸਿੱਖ ਪਰਿਵਾਰ ਹੋਣਗੇ ਜਿਹੜੇ ਸਮਰੱਥ ਹੋਣਗੇ, ਜਿਹੜੇ ਕਹਿੰਦੇ ਨੇ ਵੀ ਸਾਡੇ ਹਾਲਾਤ ਠੀਕ ਨੇ, ਸਾਡੀ ਜ਼ਿੰਦਗੀ ਠੀਕ ਠਾਕ ਹੈ, ਅਸੀਂ ਖੁਸ਼ ਹਾਂ, ਸੰਤੁਸ਼ਟ ਆਪਣੀ ਜ਼ਿੰਦਗੀ ਤੋਂ। ਪਰ ਇੱਕੋ ਇੱਕ ਪਰਿਵਾਰ, ਗੁਰਸਿੱਖ ਪਰਿਵਾਰਾਂ ਦੀ ਮੈਂ ਜਿਹੜੀ ਗੱਲ ਕਰ ਰਿਹਾ ਹਾਂ, ਗੁਰਸਿੱਖੀ ਦੇ ਵਿੱਚੋਂ ਇੱਕੋ ਇੱਕ ਪਰਿਵਾਰ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਅੱਜ ਤੱਕ ਦੇਖਿਆ ਹੈ ਜਿਹਨੂੰ ਕਹਿ ਸਕਦੇ ਹਾਂ ਕਿ ਹਾਂ, ਪਰਿਵਾਰ ਦੇ ਹਾਲਾਤ ਠੀਕ ਨੇ, ਸੌਖੀ ਰੋਟੀ ਖਾ ਰਿਹਾ ਹੈ, ਸਮਰੱਥ ਹੈ। ਬਹੁਤ ਹੀ ਸਤਿਕਾਰਯੋਗ ਬਾਬਾ ਹਰਜਿੰਦਰ ਸਿੰਘ ਜੀ ਖਾਲਸਾ, ਖਾਲਸਾ ਫਾਰਮ ਭਿੱਖੀ ਵਾਲੇ, ਉਹਨਾਂ ਦੇ ਵੱਡੇ ਵੀਰ ਭਾਈ ਗੁਰਦੀਪ ਸਿੰਘ ਜੀ ਅਤੇ ਛੋਟੇ ਵੀਰ ਗੁਰਵਿੰਦਰ ਸਿੰਘ ਜੀ ਅਤੇ ਸਾਥੀ ਵੀਰ ਜੀਵਨ ਸਿੰਘ ਜੀ। ਇੱਕੋ ਇੱਕ ਪਰਿਵਾਰ ਮੈਂ ਇਦਾਂ ਦਾ ਗੁਰਸਿੱਖ ਪਰਿਵਾਰ ਆਪਣੀ ਜ਼ਿੰਦਗੀ ਦੇ ਵਿੱਚ ਦੇਖਿਆ ਹੈ, ਜਿਹੜਾ ਕਿ ਚੰਗੀ ਫਸਲਵਾੜੀ ਬੀਜ ਰਿਹਾ ਹੈ, ਕਾਰਾਂ ਕੋਠੀਆਂ ਦਾ ਮਾਲਕ ਹੈ, ਚੰਗੀ ਜ਼ਿੰਦਗੀ ਗੁਜ਼ਰ ਬਸਰ ਕਰ ਰਿਹਾ ਹੈ। ਪਰੰਤੂ ਉਹਨਾਂ ਨੂੰ ਛੱਡ ਕੇ ਦੇਖਿਆ ਜਾਵੇ ਤਾਂ ਮੇਰੀ ਜ਼ਿੰਦਗੀ ਦੇ ਵਿੱਚ, ਮੇਰੀ ਨਜ਼ਰ ਦੇ ਵਿੱਚ ਅੱਜ ਤੱਕ ਇਹੋ ਜਿਹਾ ਕੋਈ ਪਰਿਵਾਰ ਮੈਂ ਨਹੀਂ ਦੇਖਿਆ, ਗੁਰਸਿੱਖ ਵੀਰ ਕੋਈ ਨਹੀਂ ਦੇਖਿਆ ਜਿਹਦੀ ਜ਼ਿੰਦਗੀ ਸੌਖੀ ਗੁਜ਼ਰ ਰਹੀ ਹੈ। ਗੁਰੂ ਘਰਾਂ ਦੇ ਵਿੱਚ ਜਿਹੜੇ ਹਾਲਾਤ ਆਪਾਂ ਦੇਖਦੇ ਹਾਂ, ਕਹਿਣ ਨੂੰ ਆਪਾਂ ਮਹਾਰਾਜ ਦੇ ਵਜ਼ੀਰ ਆਪਾਂ ਨੂੰ ਆਖਿਆ ਜਾਂਦਾ ਹੈ, ਰਾਗੀ, ਪਾਠੀ, ਪ੍ਰਚਾਰਕ, ਢਾਡੀ, ਸਾਨੂੰ ਦਰਜਾ ਦਿੱਤਾ ਜਾਂਦਾ ਹੈ ਮਹਾਰਾਜ ਦੇ ਵਜ਼ੀਰ ਦਾ। ਪਰ ਸਾਡੀ ਜਿਹੜੀ ਸਿੱਧੇ ਸ਼ਬਦਾਂ 'ਚ ਕਹਾਂ ਮੈਂ ਜੂਨ, ਸਾਡੇ ਗ੍ਰੰਥੀ ਸਿੰਘਾਂ ਦੀ, ਪ੍ਰਚਾਰਕਾਂ ਦੀ, ਢਾਡੀਆਂ ਦੀ, ਰਾਗੀਆਂ ਦੀ ਜੂਨ ਜਿਹੜੀ ਹੈ ਬਹੁਤ ਹੀ ਤਰਸਯੋਗ ਅੱਜ ਦੇ ਹਾਲਾਤ ਬਣੇ ਹੋਏ ਨੇ। ਸੋ ਇਹਨਾਂ ਹਾਲਾਤਾਂ ਦੇ ਨਾਲ ਜੂਝਣ ਦੇ ਲਈ, ਇਹਨਾਂ ਦੀ ਹਾਲਤ ਸੁਧਾਰਨ ਦੇ ਵਾਸਤੇ ਇਸ ਪਰਿਵਾਰ ਵੱਲੋਂ, ਬਾਬਾ ਜੀ ਵੱਲੋਂ, ਜਥੇ ਵੱਲੋਂ ਬਹੁਤ ਹੀ ਵਧੀਆ ਉਪਰਾਲਾ, ਬਹੁਤ ਹੀ ਵਧੀਆ ਬੀੜਾ ਚੁੱਕਿਆ ਗਿਆ ਹੈ।
ਸਿੱਖ ਵਿਰਸਾ ਦਲ ਦੇ ਨਾਮ ਤੇ। ਸੋ ਤੁਸੀਂ ਆਪੇ ਆਪਣੇ ਆਪ ਨੂੰ ਅਸੀਂ ਸੁਭਾਗੇ, ਤੁਸੀਂ ਵੀ ਸੁਭਾਗੇ ਮਹਿਸੂਸ ਕਰਦੇ ਹਾਂ। ਸਾਰੇ ਸੰਗਤ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਸਿੱਖ ਵਿਰਸਾ ਦਲ ਦਾ ਹਿੱਸਾ ਬਣੋ, ਜੁੜੋ, ਸਾਥ ਦਿਓ, ਨਾਲ ਚੱਲੋ ਰਲ ਕੇ। ਜਿੰਨਾ ਚਿਰ ਆਪਾਂ ਇੱਕ ਦੂਜੇ ਦੀ ਮਦਦ ਕਰਦੇ ਹਾਂ, ਨਾਲ ਖੜਾਂਗੇ, ਉਦੋਂ ਤੱਕ ਕੋਈ ਨਾ ਡਿੱਗੇਗਾ, ਨਾ ਧਾਰਮਿਕ ਤੌਰ ਤੇ, ਪਰਿਵਾਰਕ ਤੌਰ ਤੇ, ਸਮਾਜਿਕ ਤੌਰ ਤੇ ਕੋਈ ਵੀ ਸਾਨੂੰ ਗਿਰਾ ਨਹੀਂ ਸਕਦਾ, ਕੋਈ ਡੇਗ ਨਹੀਂ ਸਕਦਾ ਸਾਨੂੰ। ਜਿਹੜੀਆਂ ਸਰਕਾਰਾਂ ਨੇ ਸਾਨੂੰ ਰੋਟੀ ਦੇ ਮਸਲੇ ਦੇ ਵਿੱਚ ਉਲਝਾਇਆ ਹੋਇਆ, ਸਾਨੂੰ ਅੱਜ ਦੀ ਜਿਹੜੀ ਸਾਡੀ ਸਥਿਤੀ ਬਣੀ ਹੋਈ ਹੈ, ਹਾਲਾਤ ਬਣੇ ਹੋਏ ਨੇ, ਉਹ ਰੋਟੀ ਤੱਕ ਹੀ ਸੀਮਤ ਨੇ। ਸਵੇਰ ਤੋਂ ਲੈ ਕੇ ਸ਼ਾਮ ਤੱਕ, ਰਾਤ ਨੂੰ ਸੌਂਦੇ ਹਾਂ, ਸਵੇਰੇ ਹੁੰਦਾ ਵੀ ਆਪਾਂ ਕੱਲ੍ਹ ਨੂੰ ਰੋਟੀ ਪਾਣੀ ਦਾ ਹੱਲ ਕਰੀਏ, ਪਰਿਵਾਰ ਚਲਾਉਣ ਦਾ ਮਸਲਾ ਹੱਲ ਕਰੀਏ। ਪਾਠੀ ਸਿੰਘ ਜਿਹੜੇ ਗੁਰੂ ਘਰਾਂ 'ਚ ਸੇਵਾ ਨਿਭਾ ਰਹੇ ਨੇ, ਉਹਨਾਂ ਨੂੰ ਇਹ ਹੁੰਦਾ ਹੈ ਵੀ ਜਲਦੀ ਜਲਦੀ ਮੈਂ ਪੰਜ ਬਾਣੀਆਂ ਦਾ ਨਿਤਨੇਮ ਕਰਕੇ ਸੰਗਤ ਨੂੰ ਤੋਰ ਕੇ ਫਟਾਫਟ ਕੰਮ ਨਿਬੇੜ ਕੇ ਅੱਗੇ ਜਾ ਕੇ ਦੇਖਾਂ ਮੈਂ ਕਰਨਾ ਕੀ ਹੈ, ਕਿਹੜੇ ਪਾਸੋਂ ਮੈਂ 2 ਰੁਪਇਆਂ ਦੀ ਆਮਦਨ ਕਰਨੀ ਹੈ। ਬਹੁਤ ਸਾਰੇ ਵੀਰ ਮੇਰੇ ਨਾਲ ਜੁੜੇ ਹੋਏ ਜਿਨ੍ਹਾਂ ਨੂੰ ਅਸੀਂ ਅਖੰਡ ਪਾਠ ਦੀ ਸੇਵਾ ਦੇ ਵਿੱਚ ਨਾਲ ਲੈਂਦੇ ਹਾਂ, ਰੱਖਦੇ ਹਾਂ, ਉਹਨਾਂ ਦੇ ਮੈਂ ਹਾਲਾਤ ਦੇਖੇ। ਮੈਂ ਪਿਛਲੀ ਵਾਰ ਵੀ ਗੱਲ ਕੀਤੀ ਸੀ ਕਿ ਸਰਦੀਆਂ ਦੇ ਵਿੱਚ ਉਹ ਅਖੰਡ ਪਾਠਾਂ ਤੇ, ਸਹਿਜ ਪਾਠਾਂ ਤੇ, ਗੁਰਪੁਰਬਾਂ ਦਾ ਟਾਈਮ ਹੁੰਦਾ, ਉਸ ਟਾਈਮ ਜਿਹੜੀ ਮਹਾਰਾਜ ਦੀ ਸੇਵਾ ਚੱਲਦੀ ਹੈ, ਉੱਥੇ ਜਿਹੜਾ ਸੇਵਾ ਨਿਭਾਉਂਦੇ ਨੇ, ਤੇ ਗਰਮੀਆਂ ਦੇ ਵਿੱਚ ਜਦੋਂ ਪ੍ਰੋਗਰਾਮ ਘਟ ਜਾਂਦੇ ਨੇ ਤੇ ਉਹ ਕੋਈ ਮਿਸਤਰੀਆਂ ਨਾਲ ਮਜ਼ਦੂਰੀ ਕਰਦਾ, ਕੋਈ ਕਿਸੇ ਫੈਕਟਰੀ ਦੇ ਵਿੱਚ ਕੰਮ ਕਰਦਾ, ਕੋਈ ਕਿਤੇ ਕੋਈ ਕਿਤੇ। ਬਹੁਤ ਹੀ ਮਾੜੇ ਹਾਲਾਤ ਨੇ, ਤੁਹਾਨੂੰ ਦੱਸਣ ਦੀ ਲੋੜ ਨਹੀਂ, ਤੇ ਆਪਾਂ ਸਾਰੇ ਉਹੀ ਆ। ਜਿਹੜੇ ਦੇਸ਼ ਦੇ ਵਿੱਚ ਆਪਾਂ ਗੁਜ਼ਰ ਬਸਰ ਕਰ ਰਹੇ ਹਾਂ, ਆਪਾਂ ਵਿਚਰ ਰਹੇ ਹਾਂ, ਰਹਿ ਰਹੇ ਹਾਂ, ਇਸ ਦੇਸ਼ ਦੇ ਹਾਲਾਤ ਕੀ ਨੇ, ਸੰਖੇਪ ਵਿੱਚ ਮੈਂ ਗੱਲ ਕਰਦਾ। ਜਿਹੜੇ ਲੋਕ ਹਜ਼ਾਰਾਂ ਅਰਬਾਂ ਦਾ, ਕਰੋੜਾਂ ਦਾ ਕਰਜ਼ਾ ਲੈ ਲੈਂਦੇ ਨੇ, ਉਹ ਵਿਦੇਸ਼ਾਂ ਨੂੰ ਭੱਜ ਜਾਂਦੇ ਨੇ ਜੀ। ਉਹਨਾਂ ਦੇ ਕਰਜ਼ੇ ਸਰਕਾਰ ਮਾਫ ਕਰ ਦਿੰਦੀ ਹੈ, ਕੋਈ ਧਿਆਨ ਨਹੀਂ ਦਿੰਦੀ। ਉਸ ਤੋਂ ਥੱਲੜੇ ਲੈਵਲ ਤੇ ਆ ਜਾਂਦੇ ਜਿਹੜੇ ਲੱਖਾਂ ਦਾ ਕਰਜ਼ਾ ਲੈਂਦੇ ਨੇ, ਲੱਖਾਂ ਦਾ ਕਰਜ਼ਾ ਲੈਂਦੇ, ਉਹਨਾਂ ਦੇ ਵੀ ਸਟੇਟ ਗਵਰਨਮੈਂਟ, ਸੈਂਟਰ ਗਵਰਨਮੈਂਟ ਮਾਫ ਕਰ ਦਿੰਦੀ ਹੈ ਜੀ। ਉਸ ਤੋਂ ਨੀਚੇ ਆ ਜਾਂਦੇ ਆ ਆਪਾਂ। ਪਹਿਲੀ ਗੱਲ ਤਾਂ ਆਪਾਂ ਨੂੰ ਕਰਜ਼ਾ ਮਿਲਦਾ ਨਹੀਂ, ਆਪਾਂ ਆ ਜਾਂਦੇ ਆ ਮਜ਼ਦੂਰ ਵਰਗ ਦੇ ਤੌਰ ਤੇ, ਜਿਨ੍ਹਾਂ ਲਈ ਕੋਈ ਹੱਲ ਹੀ ਨਹੀਂ ਹੈ, ਕੋਈ ਫੈਸਿਲਿਟੀ ਨਹੀਂ ਹੈ। ਜੇ ਕੋਈ ਫੈਸਿਲਿਟੀ ਹੈ ਤਾਂ ਉੱਤੇ ਹੀ ਵੰਡੀ ਜਾਂਦੀ ਹੈ, ਸਾਡੇ ਤੱਕ ਪਹੁੰਚਦੀ ਨਹੀਂ।
ਸੋ ਜਿਹੜਾ ਅੱਜ ਸਾਡੇ ਧਰਮ ਦਾ ਨਿਘਾਰ ਚੱਲ ਰਿਹਾ ਹੈ, ਧਰਮ ਪਰਿਵਰਤਨ ਚੱਲ ਰਿਹਾ ਹੈ ਸੰਗਤਾਂ ਦੇ ਵਿੱਚ, ਉਹ ਬਹੁਤ ਹੀ ਸੋਚਣ ਵਾਲੀ ਗੱਲ ਹੈ। ਸੋ ਮਾਤਾਵਾਂ ਨੂੰ, ਬਜ਼ੁਰਗਾਂ ਨੂੰ, ਵੀਰਾਂ ਨੂੰ, ਭੈਣਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਨਸ਼ਿਆਂ ਤੋਂ ਬਚੋ, ਸਿੱਖ ਵਿਰਸਾ ਦਲ ਦੇ ਨਾਲ ਚੱਲੋ, ਆਪਣੇ ਹੱਕਾਂ ਲਈ ਜਾਗਰੂਕ ਹੋਵੋ। ਸੋ ਆਪਣੇ ਆਪ ਨੂੰ ਪਛਾਣੋ, ਅਧਿਐਨ ਕਰੋ, ਜਾਗਰੂਕ ਹੋਵੋ, ਆਪਣੇ ਹੱਕਾਂ ਨੂੰ ਪਛਾਣੋ, ਆਪਣੇ ਹੱਕਾਂ ਲਈ ਲੜਨ ਲਈ ਤਿਆਰ ਹੋਵੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਦੇ ਵਿੱਚ ਰਾਗੀ ਗੁਰਸੇਵਕ ਸਿੰਘ ਜੀ ਮਾਨਸਾ ਨੇ ਬੜੇ ਸੋਹਣੇ ਵਿਚਾਰ ਪੇਸ਼ ਕੀਤੇ ਹੈ। ਉਹਨਾਂ ਨੇ ਰਾਗੀ ਸਿੰਘ, ਢਾਡੀ, ਕਥਾਵਾਚਕ, ਪ੍ਰਚਾਰਕ, ਇਹਨਾਂ ਨੂੰ ਆ ਰਹੀਆਂ ਜਿਹੜੀਆਂ ਦਿੱਕਤਾਂ ਨੇ, ਉਹਨਾਂ ਦੇ ਸੰਬੰਧ ਵਿੱਚ ਇਸ ਵਿਸ਼ੇ ਤੇ ਗੱਲ ਕੀਤੀ ਹੈ। ਇਸੇ ਲਈ ਇੱਕ ਬੇਨਤੀ ਆਈ ਸੀ, ਕਹਿੰਦੇ ਵੀ।